ਮੇਰਾ ਨਾਮ ਸਿਮਰਨ ਹੈ। ਮੈਂ ਇੱਕ ਛੋਟੇ ਪਿੰਡ ਧਰਮਪੁਰਾ ਦੀ ਰਹਿਣ ਵਾਲੀ ਹਾਂ। ਮੇਰੀ ਉਮਰ 22 ਸਾਲ ਹੈ। ਮੇਰੇ ਪਿਤਾ ਜੀ ਕਿਸਾਨ ਨੇ, ਮਾਤਾ ਜੀ ਘਰ ਸੰਭਾਲਦੀਆਂ ਨੇ ਤੇ ਮੇਰਾ ਇੱਕ ਛੋਟਾ ਭਰਾ ਵੀ ਹੈ ਜੋ ਅਜੇ ਸਕੂਲ ਵਿੱਚ ਪੜ੍ਹਦਾ ਹੈ। ਸਾਡਾ ਘਰ ਸਾਦਗੀ ਭਰਿਆ ਹੈ, ਪਰ ਪਿਆਰ ਨਾਲ ਭਰਪੂਰ ਹੈ। ਮੇਰੇ ਪਿਤਾ ਜੀ ਹਮੇਸ਼ਾ ਕਹਿੰਦੇ ਨੇ, "ਧੀਏ, ਪੜ੍ਹਾਈ ਤੇਰੀ ਤਾਕਤ ਹੈ, ਇਸਨੂੰ ਕਦੇ ਛੱਡੀਂ ਨਾ।" ਪਰ ਇੱਕ ਵਿਸ਼ਾ ਸੀ ਜਿਸਨੇ ਮੇਰੀ ਸਾਰੀ ਹਿੰਮਤ ਹਿਲਾ ਦਿੱਤੀ ਸੀ: ਮੈਥ। ਮੈਨੂੰ ਹਮੇਸ਼ਾ ਮੈਥ ਦੇ ਅੰਕਾਂ ਤੋਂ ਡਰ ਲੱਗਦਾ ਸੀ। ਹਰ ਵਾਰ ਜਦੋਂ ਨਤੀਜੇ ਆਉਂਦੇ, ਮੇਰਾ ਦਿਲ ਧੜਕਦਾ। ਇੱਕ ਦਿਨ ਮਾਂ ਜੀ ਨੇ ਕਿਹਾ, "ਸਿਮਰਨ, ਰਮੇਸ਼ ਸਰ ਕੋਲ ਚਲੀ ਜਾ ਟਿਊਸ਼ਨ ਲਈ। ਉਹ ਬਹੁਤ ਚੰਗੇ ਅਧਿਆਪਕ ਨੇ ਤੇ ਸਾਰੇ ਬੱਚਿਆਂ ਦੇ ਅੰਕ ਚੰਗੇ ਆਉਂਦੇ ਨੇ।" ਮੈਂ ਪਹਿਲੀ ਵਾਰ ਜਦੋਂ ਉਹਨਾਂ ਕੋਲ ਗਈ, ਬਹੁਤ ਘਬਰਾਈ ਹੋਈ ਸੀ। ਰੇਸ਼ਮ ਸਰ ਦੀ ਅੱਖਾਂ ਵਿੱਚ ਇੱਕ ਸਾਦਗੀ ਸੀ। ਉਹ ਬੋਲਦੇ ਘੱਟ ਸਨ, ਪਰ ਸਮਝਾਉਂਦੇ ਬਹੁਤ ਧੀਰਜ ਨਾਲ ਸਨ। ਦਿਨ ਲੰਘਦੇ ਗਏ। ਮੈਂ ਹੌਲੀ-ਹੌਲੀ ਮੈਥ ਨਾਲ ਡਰਨਾ ਛੱਡ ਦਿੱਤਾ। ਉਹ ਜਦ ਮੈਂ ਟਿਊਸ਼ਨ ਤੋਂ ਘਰ ਆਉਂਦੀ, ਮੇਰੇ ਚਿਹਰੇ 'ਤੇ ਵਿਸ਼ਵਾਸ ਹੁੰਦਾ। ਮੈਨੂੰ ਮਹਿਸੂਸ ਹੋਣ ਲੱਗਾ ਸੀ ਕਿ ਮੈਂ ਵੀ ਕਰ ਸਕਦੀ ਹਾਂ। ਮੀਂਹ ਵਾਲੀ ਉਹ ਰਾਤ। ਇੱਕ ਸ਼ਾਮ ਆਕਾਸ਼ ਕਾਲੇ ਬੱਦਲਾਂ ਨਾਲ ਭਰ ਗਿਆ ਸੀ। ਮੈਂ ਟਿਊਸ਼ਨ 'ਤੇ ਗਈ ਤਾਂ ਹੀ ਮੀਂਹ ਸ਼ੁਰੂ ਹੋ ਗਿਆ। ਬਾਹਰ ਤੇਜ਼ ਹਵਾ, ਬਿਜਲੀ ਚਮਕਦੀ ਤੇ ਮੀਂਹ ਦੀਆਂ ਬੂੰਦਾਂ ਛੱਤ 'ਤੇ ਠੋਕਰਾਂ ਮਾਰਦੀਆਂ ਸਨ। ਮੈਂ ਕਹਿੰਦੀ ਹਾਂ, "ਸਰ, ਮੀਂਹ ਤਾਂ ਬਹੁਤ ਤੇਜ਼ ਪੈ ਰਿਹਾ ਹੈ, ਘਰ ਕਿਵੇਂ ਜਾਵਾਂਗੀ?" ਉਹ ਹੌਲੀ ਜਿਹੀ ਮੁਸਕਰਾਹਟ ਨਾਲ ਕਹਿੰਦੇ, "ਤੂੰ ਰੁਕ ਜਾ ਸਿਮਰਨ, ਜਦ ਮੀਂਹ ਹੌਲਾ ਹੋ ਜਾਵੇਗਾ, ਮੈਂ ਛੱਡ ਆਵਾਂਗਾ।" ਬਿਜਲੀ ਚਲੀ ਗਈ ਸੀ, ਸਿਰਫ਼ ਇੱਕ ਮੋਮਬੱਤੀ ਜਲ ਰਹੀ ਸੀ। ਕਮਰੇ ਵਿੱਚ ਮੋਮ ਦੀ ਹੌਲੀ ਲੋਅ ਤੇ ਬਾਹਰ ਮੀਂਹ ਦੀਆਂ ਬੂੰਦਾਂ ਦੀ ਆਵਾਜ਼, ਉਹ ਮਾਹੌਲ ਬੜਾ ਅਜੀਬ ਸੀ, ਸ਼ਾਂਤ ਪਰ ਸੁੰਦਰ।
ਉਸ ਸਮੇਂ ਮੇਰੇ ਮਨ ਵਿੱਚ ਬਹੁਤ ਕੁਝ ਸੀ। ਡਰ ਵੀ ਸੀ, ਪਰ ਇੱਕ ਅਜੀਬ ਸਹਾਰਾ ਵੀ। ਮੈਂ ਪੁੱਛਿਆ, "ਸਰ, ਕੀ ਤੁਹਾਨੂੰ ਕਦੇ ਕਿਸੇ ਚੀਜ਼ ਤੋਂ ਡਰ ਲੱਗਿਆ?" ਉਹ ਹੌਲੀ ਜਿਹੀ ਆਵਾਜ਼ ਵਿੱਚ ਕਹਿੰਦੇ ਨੇ, "ਹਾਂ ਸਿਮਰਨ, ਹਰ ਕਿਸੇ ਨੂੰ ਲੱਗਦਾ ਹੈ, ਪਰ ਜਦੋਂ ਅਸੀਂ ਆਪਣੇ ਆਪ 'ਤੇ ਵਿਸ਼ਵਾਸ ਕਰੀਏ ਤਾਂ ਡਰ ਆਪਣੇ ਆਪ ਭੱਜ ਜਾਂਦਾ ਹੈ।" ਉਸ ਵੇਲੇ ਮੈਨੂੰ ਮਹਿਸੂਸ ਹੋਇਆ, ਮੈਂ ਸਿਰਫ਼ ਮੈਥ ਨਹੀਂ, ਆਪਣੀ ਜ਼ਿੰਦਗੀ ਸਿੱਖ ਰਹੀ ਹਾਂ। ਮੈਂ ਪੁੱਛਿਆ, "ਸਰ, ਤੁਸੀਂ ਕਦੇ ਕਿਸੇ ਨੂੰ ਪਿਆਰ ਕੀਤਾ?" ਉਹ ਹੱਸੇ ਤੇ ਕਹਿੰਦੇ ਨੇ, "ਜਦ ਤੂੰ ਆਪਣੇ ਕੰਮ ਨਾਲ ਪਿਆਰ ਕਰ ਲੈਂਦੀ ਹੈਂ, ਤਾਂ ਬਾਕੀ ਸਭ ਕੁਝ ਉਸ ਵਿੱਚ ਹੀ ਮਿਲ ਜਾਂਦਾ ਹੈ।" ਉਹ ਗੱਲ ਮੇਰੇ ਦਿਲ ਵਿੱਚ ਉਤਰ ਗਈ। ਉਹ ਪਿਆਰ ਦੀ ਪਰਿਭਾਸ਼ਾ ਸੀ, ਜਿਸ ਵਿੱਚ ਆਦਰ ਸੀ, ਸੱਚਾਈ ਸੀ, ਕੋਈ ਲਾਲਚ ਨਹੀਂ ਸੀ। ਜ਼ਿੰਦਗੀ ਦਾ ਬਦਲਾਅ। ਉਸ ਰਾਤ ਤੋਂ ਬਾਅਦ ਮੇਰੀ ਪੜ੍ਹਾਈ ਵਿੱਚ ਬਹੁਤ ਸੁਧਾਰ ਆ ਗਿਆ। ਮੈਂ ਰੋਜ਼ਾਨਾ ਮਿਹਨਤ ਕਰਨ ਲੱਗੀ। ਬੋਰਡ ਦੇ ਪੇਪਰ ਆਏ ਤੇ ਨਤੀਜਾ ਜਦੋਂ ਆਇਆ, ਮੈਂ ਮੈਥ ਵਿੱਚ 95 ਅੰਕ ਲਏ ਸਨ। ਮੇਰੇ ਪਿਤਾ ਜੀ ਦੀਆਂ ਅੱਖਾਂ ਖੁਸ਼ੀ ਨਾਲ ਭਰ ਗਈਆਂ। ਰਮੇਸ਼ ਸਰ ਨੇ ਮੈਨੂੰ ਇੱਕ ਕਿਤਾਬ ਦਿੱਤੀ, ਕਵਿਤਾਵਾਂ ਦੀ। ਅੰਦਰ ਇੱਕ ਚਿੱਠੀ ਸੀ: "ਸਿਮਰਨ, ਤੂੰ ਸਿਰਫ਼ ਗਿਣਤੀ ਨਹੀਂ ਸਿੱਖੀ, ਤੂੰ ਜ਼ਿੰਦਗੀ ਦਾ ਪਾਠ ਸਿੱਖ ਲਿਆ। ਆਪਣੇ ਅੰਦਰ ਦੀ ਤਾਕਤ 'ਤੇ ਹਮੇਸ਼ਾ ਵਿਸ਼ਵਾਸ ਰੱਖੀਂ।" ਉਹ ਚਿੱਠੀ ਅੱਜ ਵੀ ਮੇਰੇ ਕੋਲ ਹੈ। ਜਦ ਕਦੇ ਜੀਵਨ ਵਿੱਚ ਹਿੰਮਤ ਘੱਟ ਪੈਂਦੀ ਹੈ, ਮੈਂ ਉਹ ਲਾਈਨਾਂ ਪੜ੍ਹ ਲੈਂਦੀ ਹਾਂ। ਸਾਲਾਂ ਬਾਅਦ। ਕਈ ਸਾਲਾਂ ਬਾਅਦ ਮੈਂ ਖੁਦ ਇੱਕ ਅਧਿਆਪਕ ਬਣ ਗਈ। ਹੁਣ ਜਦ ਮੈਂ ਆਪਣੇ ਵਿਦਿਆਰਥੀਆਂ ਨੂੰ ਵੇਖਦੀ ਹਾਂ, ਮੈਂ ਉਹ ਪਿਆਰ, ਉਹ ਧੀਰਜ, ਉਹ ਵਿਸ਼ਵਾਸ ਦੇਣ ਦੀ ਕੋਸ਼ਿਸ਼ ਕਰਦੀ ਹਾਂ, ਜਿਵੇਂ ਰਮੇਸ਼ ਸਰ ਨੇ ਮੈਨੂੰ ਦਿੱਤਾ ਸੀ। ਇੱਕ ਦਿਨ ਇੱਕ ਸੈਮੀਨਾਰ ਵਿੱਚ ਮੇਰੀ ਉਹਨਾਂ ਨਾਲ ਮੁਲਾਕਾਤ ਹੋਈ। ਉਹਨਾਂ ਦੇ ਵਾਲ ਹੁਣ ਕੁਝ ਸਫ਼ੇਦ ਹੋ ਚੁੱਕੇ ਸਨ। ਸਾਡੇ ਵਿਚਕਾਰ ਕੋਈ ਸ਼ਬਦ ਨਹੀਂ ਸਨ, ਸਿਰਫ਼ ਮੁਸਕਰਾਹਟ ਸੀ। ਉਹ ਪਲ ਮੈਨੂੰ ਯਾਦ ਦਿਵਾਉਂਦਾ ਸੀ ਕਿ ਕਈ ਪਿਆਰ ਸ਼ਬਦਾਂ ਨਾਲ ਨਹੀਂ, ਆਦਰ ਨਾਲ ਜੰਮਦੇ ਨੇ। ਅੱਜ ਜਦ ਮੈਂ ਇਹ ਕਹਾਣੀ ਬਿਆਨ ਕਰ ਰਹੀ ਹਾਂ, ਮੈਂ ਇਹ ਨਹੀਂ ਕਹਿ ਰਹੀ ਕਿ ਕੋਈ ਪ੍ਰੇਮ ਕਹਾਣੀ ਸੀ। ਇਹ ਇੱਕ ਆਦਰ ਦੀ ਕਹਾਣੀ ਸੀ, ਜਿਸਨੇ ਮੈਨੂੰ ਸਿਖਾਇਆ ਕਿ ਸੱਚਾ ਪਿਆਰ ਹਮੇਸ਼ਾ ਉਹ ਹੁੰਦਾ ਹੈ ਜੋ ਸਾਨੂੰ ਆਪਣੇ ਆਪ ਨੂੰ ਬਿਹਤਰ ਬਣਾਉਣ ਦੀ ਪ੍ਰੇਰਨਾ ਦੇਵੇ।